ਕਿਸਾਨ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਖੱਟਰ ਸਰਕਾਰ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ।
ਮੇਰਾ ਨਾਮ ਜੀ ਵਰਿੰਦਰ ਸਿੰਘ, ਸਰਪੰਚ ਮਿਠੜੀ ਬੁੱਧਗਰ, ਬਲਾਕ ਲੰਬੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਸਿੱਧੂਪੁਰ ਜਥੇਬੰਦੀ ਤੋਂ ਜੀ। ਇਹ ਕਦੇ ਚੱਲ ਰਹੀ ਹੈ ਜੀ, ਸ਼ਾਂਤਮਈ ਅੰਦੋਲਨ ਚੱਲ ਰਿਹਾ ਹੈ ਔਰ ਸਰਕਾਰਾਂ ਨੂੰ ਮਤਲਬ ਅਹਿਸਾਸ ਕਰਵਾ ਚੁੱਕੇ ਹਾਂ ਅਸੀਂ ਵੀ ਅੰਦੋਲਨ ਹੈ।
ਪਿਛਲੇ ਦਿਨੀ ਸੁਨੀਲ ਜਾਖੜ ਦਾ ਬਿਆਨ ਆਇਆ ਸੀ ਵੀ ਉਹ ਕਿਸਾਨ ਦਾ ਬੇਟਾ ਹੈ, ਕਿਸਾਨਾਂ ਦੀ ਉਹ ਪ੍ਰੋਪਰ ਗੱਲਾਂ ਜਾਣਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿੰਨਾ ਕੁ ਜਾਖੜ ਕਿਸਾਨੀ ਬਾਰੇ ਜਾਣਦਾ ਹੈ, ਪਹਿਲਾਂ ਮੈਨੂੰ ਵੀ ਲੱਗਦਾ ਸੀ ਵੀ ਬਹੁਤ ਵਧੀਆ ਹੈ, ਪਰ ਜੋ ਐਤਕੀ ਸਾਡੇ ਅਬੋਹਰ ਚ ਹੋਇਆ, ਅਬੋਹਰ ਹੈ, ਜਾਖੜ ਦਾ ਏਰੀਆ ਅਬੋਹਰ ਹੈ ਜੀ। ਤੁਸੀਂ ਜਾਖੜ ਸਾਹਿਬ ਨੂੰ ਪੁੱਛਿਓ, ਤੁਹਾਡੇ ਰਾਹੀਂ ਮੈਂ ਸਵਾਲ ਕਰਦਾ ਹਾਂ ਵੀ ਬਾਰਾਂ ਦਿਨ ਅਸੀਂ ਅਬੋਹਰ ਜਾਮ ਕਰਕੇ ਰੱਖਿਆ ਹੈ, ਕੋਈ ਚਾਅ ਨੂੰ ਨਹੀਂ। ਤਿੰਨ ਮਹੀਨੇ ਅਸੀਂ ਵਾਰਨਿੰਗਾਂ ਦਿੱਤੀਆਂ ਵੀ ਸਾਡੀ ਕਾਟਨ ਖਰੀਦੀ ਜਾਵੇ। ਜਿਹੜੇ ਦਾ ਟਰਾਲੀ ਮਗਰ ਕੋਈ ਦਸ ਬਾਰਾਂ ਹਜ਼ਾਰ ਸੀਸੀਆਈ ਨੂੰ ਦੇ ਦਿੰਦਾ ਸੀ, ਉਹੀ ਦਾ ਟਰਾਲੀ ਦਾ ਭਾਅ ਲਾ ਦਿੰਦੇ ਸੀ ਤੇ ਦੂਜੇ ਦਾ ਕਿਸੇ ਦਾ ਭਾਅ ਨਹੀਂ ਲਾਉਂਦੇ ਸੀ। ਭਰਾ ਜੀ, ਬਾਰਾਂ ਬਾਰਾਂ ਤੇਰਾਂ ਤੇਰਾਂ ਦਿਨ ਜ਼ਿਮੀਂਦਾਰ ਬੈਠ ਕੇ ਫਿਰ ਅਸੀਂ ਜਾ ਕੇ ਅੰਦੋਲਨ ਕੀਤਾ ਤੇ ਨਰਮਾ ਸਾੜਿਆ ਗਿਆ ਅਬੋਹਰ 'ਚ। ਜਿਹੜੀ ਇਹ ਐਮਐਸਪੀ ਦੀ ਗੱਲ ਕਰਦਾ ਨਾ, ਉੱਥੇ ਤੁਸੀਂ ਅਬੋਹਰ ਜਾ ਕੇ ਪੁੱਛੋ, ਤੁਹਾਡੇ ਨਰਮਾ ਵਿਕਿਆ ਹੈਗਾ ਐਮਐਸਪੀ ਤੇ?
ਹੁਣ ਇਹਨਾਂ ਨੂੰ ਜਿਹੜੇ ਅੰਦੋਲਨ 'ਚ ਚੱਲ ਰਹੇ ਨੇ, ਸਰਕਾਰ ਵੱਲੋਂ ਪੰਜ ਸਾਲ ਦੀ ਪੰਜ ਫਸਲਾਂ ਤੇ ਐਮਐਸਪੀ ਦੀ ਗੱਲ ਕੀਤੀ ਗਈ ਹੈ, ਉਹਨੂੰ ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਤੁਹਾਨੂੰ ਵੀ ਹੁਣ ਇਹ ਪਤਾ ਲੱਗ ਗਿਆ ਹੋਣਾ ਵੀ ਐਮਐਸਪੀ ਤੇਈ ਫਸਲਾਂ ਦੇ ਐਲਾਨ ਦੇ ਅਸੀਂ ਨਹੀਂ ਖਰੀਦਦੇ ਸੀ ਨਾ, ਸਰਕਾਰ ਆਪ ਹੀ ਸਪਸ਼ਟ ਹੋ ਗਈ ਵੀ ਹੁਣ ਅਸੀਂ ਖਰੀਦਿਆ ਕਰਾਂਗੇ ਪੰਜ ਫਸਲਾਂ ਤੇ, ਉਹ ਵੀ ਅੰਦੋਲਨ ਕਰਕੇ। ਬਾਕੀ ਜੋ ਇਹ ਕੰਟਰੈਕਟ ਰਾਹੀਂ ਕਹਿੰਦੇ ਆ, ਉਹ ਸਾਨੂੰ ਨਾ ਮਨਜ਼ੂਰ ਹੈ। ਇਹ ਕਹਿੰਦੇ ਵੀ ਡਿਵਰਸੀਫਿਕੇਸ਼ਨ ਕਰੋ, ਅਸੀਂ ਉਸ ਦਾ ਖਰੀਦਾਂਗੇ। ਵੀ ਜਿਹੜਾ ਪਹਿਲਾਂ ਹੀ ਕੋਈ ਮੱਕੀ ਲਾ ਰਿਹਾ ਵੀ ਕੀ ਉਹਦੀ ਨਾ ਖਰੀਦਣਗੇ? ਜਿਹੜੀ ਪਹਿਲਾਂ ਕੋਈ ਦਾਲ ਬੀਜ ਰਿਹਾ, ਉਹਦੀ ਨਾ ਖਰੀਦਣਗੇ? ਇਸ ਲਈ ਇਹ ਅਸੀਂ ਠੁਕਰਾ ਚੁੱਕੇ ਹਾਂ ਜੀ, ਪਹਿਲਾਂ ਹੀ ਠੁਕਰਾ ਚੁੱਕੇ ਹਾਂ।
ਕੀ ਹੁਣ ਤੁਸੀਂ ਅਪੀਲ, ਜਿਹੜੇ ਕਿਸਾਨ ਭਰਾ ਹਜੇ ਵੀ ਘੱਟ ਆ ਰਹੇ ਨੇ ਜਾਂ ਕੋਈ ਜਥੇਬੰਦੀਆਂ ਆ ਰਹੀਆਂ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੇ ਤਾਂ ਅਸਲੀ ਕਿਸਾਨ ਹੈ, ਉਹ ਤਾਂ ਅੰਦੋਲਨ 'ਚ ਹਰ ਕਿਸੇ ਨਾ ਕਿਸੇ ਤਰੀਕੇ ਸਾਰੇ ਸ਼ਾਮਲ ਹੈ। ਜਿਹੜੇ ਕੋਈ ਲੀਡਰ ਹੈ ਪੂਛਾਂ ਵਾਲੇ, ਜਿਨ੍ਹਾਂ ਨੇ ਕੋਈ ਆਪਦੀ ਉਹ ਕਰਨੀ ਹੈ, ਚੌਧਰ ਚਮਕਾਉਣੀ ਆ, ਉਹ ਆਪਦੇ ਬਿਆਨ ਵਗੈਰਾ ਪਤਾ ਨਹੀਂ ਕੀ ਦੇਈ ਜਾਂਦੇ। ਸਾਨੂੰ ਤਾਂ ਇੱਥੇ ਨੈਟ ਨੋਟ ਘੱਟ ਚੱਲਦਾ ਹੈ।
ਜਜ਼ਬੇ ਨਾਲ ਮੈਂ ਰੋਜ਼ ਘਰੋਂ ਆਨੀ ਆ ਤੇ ਇੱਥੇ ਆ ਕੇ ਇੰਨੀਆਂ ਸੁਚੱਜੀਆਂ ਤਕਰੀਰਾਂ ਸੁਣ ਕੇ ਹੌਸਲਾ ਮਿਲਦਾ ਆ। ਤੇ ਮੈਂ ਤਾਂ ਅੱਜ ਸਿਰਫ ਇੰਨਾ ਹੀ ਕਹੂੰਗੀ ਕਿ ਜਿਹੜੇ ਘਰਾਂ ਦੇ ਵਿੱਚ ਬੈਠੇ ਹਜੇ ਵੀ ਸੁਨੇਹਿਆਂ ਦੀ ਉਡੀਕ ਕਰ ਰਹੇ ਨੇ, ਉਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਇਹ ਅੰਦੋਲਨ ਆ ਜਿਹੜਾ, ਇਹ ਅੰਦੋਲਨ ਐਵੇਂ ਨਹੀਂ ਪੈਦਾ ਹੋਇਆ।
ਇਹ ਜਿਹੜਾ ਛਿਹੱਤਰ ਸਾਲਾਂ ਦਾ ਸੰਤਾਪ ਹੈ, ਜਾਂ ਉਸ ਤੋਂ ਵੀ ਪਹਿਲਾਂ ਜਿਹੜਾ ਸਾਨੂੰ ਹੀ ਵੰਡਿਆ, ਪੂਰੇ ਭਾਰਤ ਨੂੰ ਨਹੀਂ ਵੰਡਿਆ ਸੀ, ਪੰਜਾਬ ਨੂੰ ਹੀ ਵੰਡਿਆ ਸੀ। ਉਹ ਸੰਤਾਪ ਜਿਹੜਾ ਸਾਡੇ ਅੰਦਰ ਦਰਦ ਹੈ ਨਾ, ਉਹ ਦਰਦ ਉੱਠਦਾ ਵਾਰ-ਵਾਰ। ਇਸ ਲਈ ਸਾਨੂੰ ਉਹ ਈਸਟ ਇੰਡੀਆ ਕੰਪਨੀ ਵਾਲੇ ਜਦੋਂ ਅਸੀਂ ਮੁਲਕ ਚੋਂ ਭਜਾਏ, ਤਦ ਵੀ ਇਸ ਜ਼ਰਖੇਜ਼ ਜ਼ਮੀਨ ਦੇ ਯੋਧਿਆਂ ਨੇ ਹੀ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ। ਹੁਣ ਵੀ ਜਿਹੜੇ ਇਹ ਕਾਲੇ ਅੰਗਰੇਜ਼ ਨੇ, ਜਿਨ੍ਹਾਂ ਨੇ ਸਾਨੂੰ, ਸਾਡੇ ਕਿਸਾਨਾਂ ਨੂੰ, ਖੇਤਾਂ ਦੇ ਵਿੱਚ ਮਿਹਨਤਕਸ਼ ਲੋਕਾਂ ਨੂੰ, ਮਿਹਨਤ ਦੇ ਨਾਲ ਆਪਣਾ ਜੀਵਨ ਬਸਰ ਕਰਨ ਵਾਲੇ ਲੋਕਾਂ ਨੂੰ ਅੱਜ ਸੜਕਾਂ ਤੇ ਰੁਲਣ ਲਈ ਮਜਬੂਰ ਕੀਤਾ, ਉਹ ਈਸਟ ਇੰਡੀਆ ਕੰਪਨੀ ਦਾ ਨਾਂ ਬਦਲ ਗਿਆ। ਇਹ ਜਿਹੜੇ ਪੂੰਜੀਪਤੀ ਘਰਾਣਿਆਂ ਦੀ ਹੁਣ ਕੰਪਨੀ ਆ, ਜਿਹਦੀ ਰਖੇਲ ਮੋਦੀ ਸਰਕਾਰ ਹੈ, ਉਹਨੇ ਦੁਬਾਰਾ ਤੋਂ ਫੇਰ ਉਹੀ ਇਤਿਹਾਸ ਦੁਹਰਾਉਣ ਲਈ ਇੱਥੇ ਸਾਨੂੰ ਸੜਕਾਂ ਤੇ ਲਿਆਂਦਾ ਆ। ਇਸ ਲਈ ਇਹ ਅੰਦੋਲਨ ਕੋਈ ਮਾਮੂਲੀ ਅੰਦੋਲਨ ਨਹੀਂ, ਇਹ ਇਕੱਲੀ ਐਮਐਸਪੀ ਦੀ ਲੜਾਈ ਦਾ ਅੰਦੋਲਨ ਨਹੀਂ। ਇਹ ਜਿਹੜਾ ਸਾਡੇ ਅੰਦਰ ਸੰਤਾਪ ਹੈ, ਜਿਹੜਾ ਦਰਦ ਹੈ, ਉਹ ਗੋਰੇ ਅੰਗਰੇਜ਼ਾਂ ਤੋਂ ਛੁਡਾ ਕੇ, ਅਗਰ ਇਹ ਕਾਲੇ ਅੰਗਰੇਜ਼ਾਂ ਤੋਂ ਛੁਡਾ ਕੇ ਇਸ ਧਰਤੀ ਨੂੰ ਜੀਣ ਯੋਗ ਬਣਾਉਣਾ ਆ, ਤਾਂ ਇਹ ਕਿਸਾਨ, ਇਹ ਮਜ਼ਦੂਰ, ਇਹ ਅਸੀਂ ਮਾਈ ਭਾਗੋ ਦੀਆਂ ਜਿਹੜੀਆਂ ਵਾਰਸਾਂ ਆ, ਉਹੀ ਇਸ ਤਰ੍ਹਾਂ ਸੜਕਾਂ ਤੇ ਆ ਕੇ ਦੁਬਾਰਾ ਇਹਨਾਂ ਨੂੰ ਅਕਲ ਦੇ ਸਕਦੇ ਆ। ਇਸ ਲਈ ਅਗਰ ਇਸ ਮੁਲਕ ਨੂੰ ਬਚਾਉਣ ਦੀ ਕੋਈ ਉਮੀਦ ਆ ਤਾਂ ਉਹ ਕਿਸਾਨ ਆ। ਮੈਂ ਜ਼ਿਆਦਾ ਨਹੀਂ ਬੋਲ ਸਕਦੀ, ਸਮਾਂ ਵੀ ਨਹੀਂ। ਇੱਕੀ ਤਰੀਕ ਨੂੰ ਮੈਂ ਇੱਥੇ ਸੀ, ਮੇਰੇ ਅੰਦਰ ਵੀ ਜ਼ਹਿਰੀਲੀ ਗੈਸ ਹੈ ਜਿਹੜੀ ਉਹ ਅੰਦਰ ਗਈ, ਜਿੰਨਾ ਮੇਰੀ ਉਦਣ ਤੋਂ ਹੀ ਸਿਹਤ ਠੀਕ ਨਹੀਂ ਆ, ਮੈਨੂੰ ਬੁਖਾਰ ਨਹੀਂ ਟੁੱਟਿਆ ਤੇ ਮੈਨੂੰ ਬੋਲਣ 'ਚ ਤਕਲੀਫ ਹੈ। ਗੱਲਾਂ ਕਰਨ ਨੂੰ ਬਹੁਤ ਮਨ ਹੈ, ਪਰ ਮੇਰੇ ਤੋਂ ਬਹੁਤ ਪਹਿਲਾਂ ਬਹੁਤ ਹੀ ਸੂਝਵਾਨ ਲੀਡਰਸ਼ਿਪ ਨੇ ਤੁਹਾਡੇ ਨਾਲ ਗੱਲਾਂ ਕੀਤੀਆਂ। ਇੰਨੀਆਂ ਕੁ ਬੇਨਤੀਆਂ ਕਰਦੀ ਹੋਈ ਮੈਂ ਖਿਮਾ ਦੀ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਕਹਾਵਤ ਹੈ ਕਿ ਜਦੋਂ ਸੜਕਾਂ ਸੁੰਨੀਆਂ ਹੋ ਜਾਣ ਤੇ ਜਿਹੜੀ ਪਵਿੱਤਰ।
ਲੋਕ ਸਭਾ ਦੀ ਜਿੱਥੇ ਸਾਡੀਆਂ ਚੁਣ ਕੇ ਜਾਂਦੇ ਐਮਪੀ, ਉਹ ਜਗ੍ਹਾ ਸੁੰਨੀਆਂ ਹੋ ਜਾਣ ਤਾਂ ਸਾਡੇ ਲੋਕਾਂ ਦੇ ਖਿਲਾਫ ਫੈਸਲੇ ਆਉਂਦੇ ਨੇ। ਤੇ ਅੱਜ ਆ ਜਦੋਂ ਸੜਕਾਂ ਸੁੰਨੀਆਂ ਤੇ ਆ ਕੇ ਬੈਠੇ ਹੋ, ਉਹ ਐਮਪੀ, ਉਹ ਐਮਪੀਆਂ ਦੀ ਸਰਕਾਰ ਜਿਹੜੀਆਂ ਦੇ ਭਾਵੇਂ ਪਿੱਛੇ ਅਸੀਂ ਅੰਦੋਲਨ ਕੀਤਾ, ਉਦੋਂ ਮੰਗਾਂ ਮੰਨੀਆਂ, ਭਾਵੇਂ ਅੰਦੋਲਨ ਨੂੰ ਪੋਸਟਪੋਨ ਕਰਕੇ ਆਏ ਆ, ਸਮਾਪਤ ਨਹੀਂ ਕੀਤਾ, ਪਰ ਉਹ ਐਮਪੀ ਤੇ ਉਹ ਸਰਕਾਰ ਭੁੱਲ ਗਈ ਕਿ ਅਸੀਂ ਕਿਸੇ ਨਾਲ ਵਾਅਦਾ ਕੀਤਾ, ਜੇਕਰ ਵਾਅਦਾ ਪੂਰਾ ਨਾ ਕੀਤਾ ਤੇ ਉਹ ਸੜਕਾਂ ਸੁੰਨੀਆਂ ਤੇ ਫੇਰ ਆ ਕੇ ਸਾਡੇ ਉਹ ਲੋਕ ਬੈਠਣਗੇ ਜਿਨ੍ਹਾਂ ਦੇ ਖਿਲਾਫ ਅਸੀਂ ਫੈਸਲੇ ਕੀਤੇ ਨਾ। ਆ ਤੁਸੀਂ ਆ ਕੇ ਬੈਠੇ ਹੋ ਤੇ ਅਸੀਂ ਨਾਲ ਹੀ ਉਹ ਜਿਹੜੇ ਵੱਡੀਆਂ ਕੱਛਾਂ ਵਾਲੇ ਸਾਡੇ ਬੀਜੇਪੀ ਦੇ ਆਰਐਸ ਦੇ ਭਗਤ ਜਿਹੜੇ ਆ ਕਹਿਣਗੇ ਕਿ ਇਹ ਕਿਸਾਨ ਨਹੀਂ, ਇਹ ਅੱਤਵਾਦੀ ਨੇ, ਉਗਰਵਾਦੀ ਨੇ। ਅਸੀਂ ਉਹਨਾਂ ਵੱਡੀਆਂ ਕੱਛਾਂ ਵਾਲਿਆਂ ਨੂੰ ਪੁੱਛਦੇ ਹਾਂ ਕਿ ਜਦੋਂ ਕਰੋਨਾ ਦਾ ਦੌਰ ਆਇਆ, ਸਾਡੇ ਲੋਕ ਘਰਾਂ ਦੇ ਵਿੱਚ ਭੁੱਖਮਰੀ ਨਾਲ ਮਰ ਰਹੇ ਸੀ, ਆ ਕਿਸਾਨ ਜਿਨ੍ਹਾਂ ਨੂੰ ਅੱਤਵਾਦੀ ਕਹਿ ਰਹੇ ਹੋ, ਤੁਹਾਡੇ ਕੋਲੋਂ ਰੋਟੀ ਨਹੀਂ ਪਹੁੰਚਾਈ ਗਈ, ਆ ਕਿਸਾਨਾਂ ਨੇ ਆ ਕੇ ਲੰਗਰ ਲਾਏ ਸੀ। ਯਾਦ ਕਰੋ, ਕੱਲਾ ਇੱਥੇ ਹੀ ਨਹੀਂ ਕਿ ਜਦੋਂ ਕਰੋਨਾ ਕਾਲ ਕਰੋਨਾ ਕਾਲ ਦੇ ਵਿੱਚ ਸਾਡੇ ਬਿਮਾਰੀ ਪਈ ਹੈ ਭਰਾਵੋ, ਆਕਸੀਜਨ ਸਾਡੀ ਸਰਕਾਰ ਤੋਂ ਮੁਹੱਈਆ ਨਹੀਂ ਕਰਾਈ ਗਈ, ਪਰ ਇੱਥੇ ਸਾਡੇ ਪੰਜਾਬੀ ਹਰਿਆਣੇ ਵਾਲੇ ਭਾਈ ਸਿੱਖ ਕਿਸਾਨ ਜਮਾਤ ਜਿਨ੍ਹਾਂ ਨੇ ਲੰਗਰ ਲਾਏ, ਤੇ ਜਦੋਂ ਸਾਡੇ ਮਰੀਜ਼ ਆਉਂਦੇ ਸੀ ਪੁੱਛਦੇ ਸੀ ਕਿ ਸਾਨੂੰ ਜਿਹੜੀ ਆਕਸੀਜਨ ਕਿੱਥੋਂ ਮਿਲਣੀ ਹੈ, ਤੇ ਫਿਰ ਇਹ ਵੱਡੀਆਂ ਕੱਛਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਇਸ ਪਾਸੇ ਉਹ ਝੰਡਾ ਚਮਕਦਾ ਜਿਹੜਾ ਉੱਥੋਂ ਮਿਲਣੀ ਆ। ਭਰਾਵੋ, ਸਾਡੇ ਗੁਰੂ ਘਰਾਂ ਦੇ ਵਿੱਚ ਲੰਗਰ ਲੱਗੇ ਸੀ। ਅਸੀਂ ਯਾਦ ਕਰਾਉਂਦੇ ਹਾਂ ਉਹਨਾਂ ਲੋਕਾਂ ਨੂੰ ਜਿਹੜੇ ਇੱਥੇ ਬੈਠੇ ਲੋਕਾਂ ਨੂੰ ਭਾਂਤ ਭਾਂਤ ਦੀਆਂ ਗੱਲਾਂ ਕਰ ਰਹੇ ਨੇ।
ਸੋ ਇਸ ਕਰਕੇ ਵੀਰੋ, ਸਾਡੇ ਆਪਣੇ ਅਸੀਂ ਭਾਰਤ ਦੀ ਸਰਕਾਰ ਨੂੰ ਅਸੀਂ ਆਪਣਾ ਮੰਨਦੇ ਹਾਂ, ਸਾਡੀ ਆਪਣੀ ਆਪ ਦੀ ਸਰਕਾਰ, ਅਸੀਂ ਹੱਕ ਮੰਗਦੇ ਹਾਂ, ਸਾਨੂੰ ਗੋਲੀ ਦਿੰਦੀ ਹੈ। ਔਰ ਅਸੀਂ ਆਪਣੇ ਹੱਕ ਦੀ ਗੱਲ ਕਰ ਰਹੇ ਹਾਂ, ਸਾਨੂੰ ਭਰਾਵੋ ਇੱਥੇ ਅਥਰੂ ਗੈਸ ਦੇ ਗੋਲੇ ਦਿੰਦੀ ਹੈ। ਮਿਸਾਲ ਹੈ ਕਿ ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟੈਣੀ, ਜਿਹਨੇ ਸਾਡੇ ਕਿਸਾਨ ਇੱਕ ਆ ਸਾਡੇ ਖੜੇ ਵੀਰ ਪੱਤਰਕਾਰ ਜੀ ਦਾ ਸ਼ਹੀਦੀ ਕੀਤੀ ਹੈ, ਅਸੀਂ ਮੰਗ ਕਰਦੇ ਹਾਂ ਕਿ ਉਹਦੇ ਬਣਦੀ ਕਾਰਵਾਈ ਕੀਤੀ ਜਾਵੇ। ਭਰਾਵੋ, ਮੰਗ ਕਰਨ ਵਾਲੇ ਲੋਕਾਂ ਨੂੰ ਗੋਲੀ ਦਿੱਤੀ ਜਾਂਦੀ ਹੈ, ਕਾਰਵਾਈ ਕਰਨ ਵਾਲੇ ਲੋਕਾਂ ਨੂੰ ਟਿਕਟਾਂ ਵੰਡੀਆਂ ਜਾਂਦੀਆਂ, ਫਿਰ ਕੀ ਇਨਸਾਫ ਦੀ ਮੰਗ ਕਰ ਰਹੇ ਹੋ? ਅਸੀਂ ਆਪਣਿਆਂ ਦੇ ਕੀ ਭਰੋਸਾ ਕਰਾਂਗੇ? ਸਾਡੇ ਗੋਲੀ ਦਿੰਦੇ ਨਾ ਤੇ ਦੇਸ਼ਾਂ ਦੇ ਵਿੱਚ ਭਰਾਵੋ ਸਾਡੀ ਵਾਹ ਵਾਹ ਹੁੰਦੀ ਆ, ਸਾਡੀ ਬੱਲੇ ਬੱਲੇ ਹੁੰਦੀ ਆ ਧਰਨੇ ਤੇ ਬੈਠੇ ਲੋਕਾਂ ਦੀ। ਕਿਉਂ? ਕਿਉਂਕਿ ਜੇਕਰ ਸਾਡਾ ਵੀਰ ਸ਼ੁਭਕਰਨ ਸ਼ਹੀਦ ਹੋਇਆ, ਸ਼ਹੀਦ ਕੀਤਾ ਇਹਨਾਂ ਲੋਕਾਂ ਨੇ, ਸਾਡੇ ਆਪਣਿਆਂ ਨੇ, ਤੇ ਭਰਾਵੋ ਸਾਡੇ ਜਿਹੜਾ ਵਿਦੇਸ਼ਾਂ ਦੇ ਵਿੱਚ ਜਦੋਂ ਲੋਕ ਬੈਠੇ ਉਹਨਾਂ ਦੀ ਗੱਲ ਕਰਦੇ ਨਾ, ਤਾਂ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਸਾਡੇ ਇਹਨਾਂ ਲੋਕਾਂ ਨੂੰ। ਜਿੱਥੇ ਇਹ ਭਰਾਵੋ ਸਾਡੇ ਖਿਲਾਫ ਇਹ ਗੱਲਾਂ ਕਰ ਰਹੇ ਨਾ, ਉੱਥੇ ਜਿਹੜੇ ਸਾਡੇ ਹੀ ਸਾਡੀ ਅਗਵਾਈ ਕਰਨ ਵਾਲੇ ਲੋਕ, ਉਹ ਵੀ ਸਾਡੇ ਖਿਲਾਫ ਸਾਡੇ ਭਰਾਵੋ ਪੈਰਾਂ ਦੇ ਵਿੱਚ ਦਾਤੀ ਵੱਢ ਰਹੇ ਨੇਗੇ। ਕਿਉਂ ਵੱਢ ਰਹੇ ਨਾ? ਆ ਖੱਬੇ ਸੱਜੇ ਜੇਕਰ ਅਸੀਂ ਬੰਗਾਲ ਦੇ ਵਿੱਚ ਗਏ, ਬੰਗਾਲ ਦੇ ਵਿੱਚ ਜਾ ਕੇ ਕਿਹਾ ਕਿ ਆ ਜਿਹੜੇ ਆਰ ਐਸ ਦੇ ਬੰਦੇ ਆ ਭਾਜਪਾ ਹੀ, ਇਹ ਭਰਾਵੋ ਇਹਨਾਂ ਨੂੰ ਸਬਕ ਸਿਖਾਉਣਾ ਹੈ, ਤੇ ਖੱਬੇ ਸੱਜੇ ਸਾਡੇ ਭਰਾਵੋ ਕਾਮਰੇਟ ਕਹਿੰਦੇ ਸਾਨੂੰ ਬੰਗਾਲ ਦੇ ਵਿੱਚ ਕੋਈ ਸੀਟ ਨਹੀਂ ਆਉਣੀ ਜੇ ਅਸੀਂ ਭਾਜਪਾ ਭਾਜਪਾ ਦੇ ਨਾਲ ਨਾ ਗੱਠਜੋੜ ਕੀਤਾ। ਸੋ ਇਸ ਕਰਕੇ ਵੀਰੋ ਸਾਨੂੰ ਸਮਝ ਲੈਣਾ ਚਾਹੀਦਾ, ਜਿਹੜਾ ਸਾਡਾ ਸਾਡੇ ਪੈਰ ਵੱਢਦਾ ਉਹ ਤੋਂ ਦੂਰ ਰਹਿਣਾ ਚਾਹੀਦਾ, ਉਹਨੂੰ ਪਰੇ ਕਰਨਾ ਚਾਹੀਦਾ। ਅੱਜ ਵੀ ਜਿਹੜੇ ਲੋਕ, ਅਸੀਂ ਨਹੀਂ ਕਹਿੰਦੇ, ਸਾਡੇ ਪੱਤਰਕਾਰ ਅੱਜ ਵੀ ਡਿਬੇਟਾਂ ਦੇ ਵਿੱਚ ਪਿਛਲੀਆਂ ਵੀਡੀਓ ਕੱਢ ਲਓ ਭਰਾਵੋ, ਜਿਹੜੇ ਲੋਕ ਸਾਡੇ ਅੰਦੋਲਨ ਦੇ ਵਿੱਚ ਸਾਡੇ ਨਾਲ ਇਕੱਠੇ ਬੈਠ ਕੇ ਰੋਟੀ ਰੋਟੀ ਖਾਂਦੇ ਸੀ, ਸਾਡੇ ਨਾਲ ਬੈਠੇ ਚਾਹ ਪੀਂਦੇ ਸੀ, ਤੇ ਭਰਾਵੋ ਸਾਡੇ ਜੜ੍ਹਾਂ ਦੇ ਵਿੱਚ ਦਾਤੀ ਫੇਰ ਕੇ ਤੇ ਉਹ ਆਪਣੀ ਸਾਡੀ ਇਸ ਭਾਜਪਾਈ ਸਰਕਾਰ ਦੇ ਨਾਲ ਅੰਦਰ ਖਾਤੇ ਗੱਲਾਂ ਕਰਦੇ ਸੀ। ਔਰ ਇੱਥੇ ਹੀ ਬਸ ਨਹੀਂ, ਅਸੀਂ ਪੁੱਛਣਾ ਚਾਹੁੰਦੇ ਆ ਕਿ ਅਸੀਂ ਚੋਣਾਂ ਨਹੀਂ ਲੜਨੀਆਂ, ਵੋਟ ਪਾ ਦਿਓ ਜਿਹਨੂੰ ਮਰਜ਼ੀ ਹੈ। ਭਰਾਵੋ, ਸਾਡੇ ਇਸ ਅੰਦੋਲਨ ਨੂੰ ਅੱਜ ਜਿਹੜਾ ਅਸੀਂ ਅੱਜ ਅੰਦੋਲਨ ਕਰ ਰਹੇ ਹਾਂ, ਇਸ ਅੰਦੋਲਨ ਕਰਨ ਦੀ ਲੋੜ ਨਹੀਂ। ਉਹਨਾਂ ਚੋਂ ਭਰਾਵੋ ਖੱਬੇ ਸੱਜੇ ਦੇ ਕਹਿਣਾ ਹੋਵੇ, ਡਿਬੇਟਾਂ ਨਿਕਲਦੀਆਂ ਨਾ ਔਰ ਵੀਡੀਓ ਪਈਆਂ ਨਾ, ਬਾਈ ਬਾਈ ਜਾ ਕੇ ਚਿੱਠੀ ਦੇ ਉੱਤੇ ਸਾਈਨ ਕਰਕੇ ਸਰਕਾਰ ਨੂੰ ਦਿੰਦੇ ਨੇਗੇ। ਸੋ ਇਸ ਕਰਕੇ ਭਰਾਵੋ, ਉਹਨਾਂ ਬੰਦਿਆਂ ਦਾ ਖਿਆਲ ਰੱਖਣਾ ਚਾਹੀਦਾ ਹੈ। ਇਹ ਅੰਦੋਲਨ ਸਾਡਾ ਹਮੇਸ਼ਾ ਅੰਦੋਲਨ ਚੜ੍ਹਦੀ ਕਲਾ ਜਾਊਗਾ ਤੇ ਸਾਨੂੰ ਜਿੱਤ ਵੱਲ ਜਾਊਗਾ। ਹਮੇਸ਼ਾ ਅਸੀਂ ਜਿੱਤ ਕੇ ਜਾਵਾਂਗੇ, ਪਹਿਲਾਂ ਵੀ ਜਿੱਤ ਕੇ ਗਏ ਹਾਂ ਤੇ ਹੁਣ ਵੀ ਜਿੱਤ ਕੇ ਜਾਵਾਂਗੇ। ਵੱਛ ਬੋਲੇ ਸੋ ਨਿਹਾਲ। ਆਪਣਾ ਜੰਗ ਜਾਰੀ ਰੱਖਾਂਗੇ ਤੇ ਇਸ ਅੰਦੋਲਨ ਨੂੰ ਜਿੱਤ ਕੇ ਜਾਵਾਂਗੇ। ਭਰਾਵੋ, ਅਗਲੀ ਗੱਲ ਲਾਸਟ ਮੈਂ ਇੱਕੋ ਹੀ ਗੱਲ ਕਹਿ ਕੇ ਸਮਾਪਤੀ ਕਰੂੰਗਾ। ਅੱਜ ਚੋਣ ਕਮਿਸ਼ਨ ਹੈ ਜਿਹੜਾ ਸੁੱਤਾ ਪਿਆ। ਭਰਾਵੋ, ਇਲੈਕਸ਼ਨ ਹੋਣੇ ਨਾ, ਚੋਣ ਕਮਿਸ਼ਨ ਦਾ ਜਿਹੜਾ ਡੰਕਾ ਵੱਜਣਾ, ਉਦੋਂ ਕਹਿਣਾ ਸਾਨੂੰ ਕਿ ਆ ਸੜਕ ਖਾਲੀ ਕਰੋ। ਭਰਾਵੋ, ਜਦੋਂ ਚੋਣਾਂ ਦੇ ਵਿੱਚ ਚੋਣ ਕਮਿਸ਼ਨ ਦਾ ਅਮਲਾ ਫੈਲਾ ਹੋਣਾ ਤੇ ਅੱਜ ਜਿਹੜੇ ਕਹਿੰਦੇ ਨੇ ਇੱਥੇ ਚੁਤਾਲੀ ਦਫਾ ਲੱਗੀ ਹੈ, ਅਸੀਂ ਵੀ ਮਿਸਾਲ ਕਰਕੇ ਦਿਖਾਵਾਂਗੇ। ਅਸੀਂ ਕਿਸੇ ਪਿੰਡ ਦੇ ਵਿੱਚ ਭਰਾਵੋ ਇਹਨਾਂ ਰਾਜ ਕਰਤੇ ਲੋਕਾਂ ਨੂੰ, ਪਾਰਟੀ ਕੋਈ ਦਾ ਹੋਵੇ ਕੈਂਡੀਡੇਟ, ਅਸੀਂ ਇੱਕ ਪਿੰਡ ਨੂੰ ਜਿਹੜਾ ਭਰਾਵੋ ਉਹ ਸੇਧ ਦੇ ਕੇ ਅਸੀਂ ਉਹ ਬਣਾਵਾਂਗੇ ਕਿ ਇੱਥੇ ਚੁਤਾਲੀ ਦਫਾ ਲੱਗੀ ਹੈ ਤੇ ਅਸੀਂ ਆਪਣੀਆਂ ਫਿਰਨੀਆਂ ਦੇ ਉੱਤੇ ਭਰਾਵੋ ਜਿਵੇਂ ਸਾਡੇ ਆ ਬੈਰੀਗੇਡ ਲਾਏ ਨਾ, ਅਸੀਂ ਬੈਰੀਗੇਡ ਲਾਵਾਂਗੇ, ਉਸ ਪਿੰਡ ਦੇ ਵਿੱਚ ਨਹੀਂ ਵੜਨ ਦੇਵਾਂਗੇ ਇਹਨਾਂ ਲੋਕਾਂ ਨੂੰ, ਇਹਨਾਂ ਲੋਕਾਂ ਨੂੰ ਪਿੰਡ 'ਚ ਨਹੀਂ ਵੜਨ ਦੇਵਾਂਗੇ। ਤੇ ਉਦੋਂ ਸਾਡੇ ਚੋਣ ਕਮਿਸ਼ਨ ਨੇ ਸਾਡੇ ਖਿਲਾਫ ਕਾਰਵਾਈ ਕਰਨੀ ਹੈ, ਸਾਡੇ ਖਿਲਾਫ ਪਰਚੇ ਦਰਜ ਕਰਨੇ ਆ। ਤੇ ਅੱਜ ਚੋਣ ਕਮਿਸ਼ਨ ਸੁੱਤਾ ਪਿਆ। ਅੱਜ ਆਲੇ ਨਿਕਲੇ ਬਾਹਰ ਕਿ ਜਿਹੜੇ ਸੜਕਾਂ ਤੇ ਲੋਕ ਭਾਏ ਨਾ, ਇਹਨਾਂ ਨੂੰ ਆਪਣਾ ਜਿਹੜਾ ਰਾਹ ਦਿਓ, ਇਹਨਾਂ ਨੂੰ ਜਿਹੜੀ ਮੰਗ ਹੈ ਜਾਂ ਮੰਨੋ ਜਾਂ ਇਹਨਾਂ ਨੂੰ ਜਿੱਥੇ ਜਾਣਾ ਚਾਹੁੰਦੇ ਨੇ ਉੱਥੇ ਭੇਜੋ। ਸੋ ਇਸ ਕਰਕੇ ਅੰਤ ਦੇ ਵਿੱਚ ਮੈਂ ਇਹੋ ਹੀ ਗੱਲ ਕਹਿਣੀ ਹੈ ਕਿ ਜੋ ਸਾਡੇ ਸ਼ਹੀਦ ਸਾਡਾ ਵੀਰ ਬਲਦੇਵ ਸਿੰਘ ਸਾਡੇ ਸਦਾ ਲਈ ਸਾਡੇ ਕੋਲੋਂ ਵਿਛੜ ਗਿਆ, ਸੋ ਉਹਨੂੰ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਉਸ ਪਰਿਵਾਰ ਨੂੰ ਭਰਾਵੋ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।